ਸਤਿ ਸ਼੍ਰੀ ਅਕਾਲ ਜੀ, ਮੇਰੇ YouTube ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹੁਣ ਜਿਸ ਤਰ੍ਹਾਂ ਕਿ ਸਰਦੀ ਦਾ ਮੌਸਮ ਚੱਲ ਪਿਆਗਾ ਤੇ ਆਪਣੇ ਕੋਲੇ ਇਸ ਤਰ੍ਹਾਂ ਦੇ ਸੂਟ ਜ਼ਿਆਦਾ ਚੱਲਣਗੇ ਹੁਣ, ਜਿਵੇਂ ਕਿ ਇਹਦੇ ਘੇਰੇ ਤੇ ਵੀ ਕਢਾ ਆਪਣੇ ਪ੍ਰਿੰਟ ਆਗਾ ਤੇ ਇੱਧਰ ਆਪਣੇ ਗਲੇ ਦਾ ਪ੍ਰਿੰਟ ਵੀ ਆ। ਆਪਾਂ ਨੂੰ ਨਾ ਕਸਟਮਰ ਨੂੰ ਦੋਨਾਂ ਦੀ ਡਿਮਾਂਡ ਹੈਗੀ ਵੀ ਦੋਨੋਂ ਚਾਹੀਦੇ ਨੇ ਆਪਾਂ ਨੂੰ, ਇਹ ਗਲੇ ਵਾਲਾ ਵੀ ਚਾਹੀਦਾਗਾ ਤੇ ਘੇਰੇ ਵਾਲਾ ਵੀ ਚਾਹੀਦਾ। ਇਹ ਕਿਸ ਤਰ੍ਹਾਂ ਕਟਾਈ ਹੋਊਗੀ, ਆਪਾਂ ਹੁਣ ਤੁਹਾਨੂੰ ਇਹੀ ਦੱਸਣ ਜਾ ਰਹੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਹਾਂਜੀ, ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਵਾਲਾ ਆਪਾਂ ਲੈਂਥ ਦੇਖ ਲਈਏ ਕਿ ਆਪਣੀ ਲੈਂਥ ਵਾਧੂ ਆ ਬਣੂਗੀ ਤੇ ਇਹਦੀ ਕਟਿੰਗ ਕਰ ਲਾਂਗੇ ਸੈਂਟਰ 'ਚੋਂ। ਹਾਂਜੀ, ਇਹ ਆਪਾਂ ਡੋਡੀ ਕਰ ਲਿਆ ਤੇ ਹੁਣ ਆਪਾਂ ਜਿਹੜਾ ਆਹ ਵਾਲਾ ਸੈਂਟਰ ਵਾਲਾ ਹੋਊਗਾ, ਇਹਨੂੰ ਪੀਸ ਨੂੰ ਨਾ ਇੱਕੋ ਜਿਹਾ ਕਰ ਲਾਂਗੇ, ਜਿਸ ਤਰ੍ਹਾਂ ਕਿ ਆਪਣੀ ਬਾਂਹ ਤਾਂ ਸਾਈਡਾਂ ਤੇ ਦਿੱਤਾ ਹੋਇਆਗਾ ਆਪਣਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਤਾਂ ਆਪਾਂ ਇਹਦੇ ਤੱਕ ਇਹਨੂੰ ਫੋਲਡ ਕਰ ਲਾਂਗੇ। ਸਿੱਧੇ ਦਾ ਨਿਸ਼ਾਨ ਲਾਉਣਾ ਕਿਉਂਕਿ ਇਹਦਾ ਸਟੱਫ ਥੋੜਾ ਮੋਟਾ, ਇਹਦੇ ਵਿੱਚ ਦੂਸਰੀ ਸਾਈਡ ਆਪਾਂ ਨੂੰ ਪੁੱਠੀ ਸਾਈਡ ਦਿਸੂਗਾ ਨਹੀਂ ਤੇ ਇੱਧਰਲੀ ਸਾਈਡ ਆਪਾਂ ਨੂੰ ਇਹ ਵਾਲੇ ਫੱਟੇ ਦਾ ਗਲੇ ਵਾਲੇ ਦਾ ਸੈਂਟਰ ਦਿਸੂਗਾ। ਆਪਾਂ ਬਾਂਹ ਦਾ ਤੱਕ ਫੋਲਡ ਕਰ ਲਾਂਗੇ, ਜਿੱਦਾਂ ਕਿ ਇੱਧਰ ਬਾਂਹ ਦਾ ਪ੍ਰਿੰਟ ਤੁਸੀਂ ਦੇਖ ਸਕਦੇ ਆ, ਬਾਂਹ ਦਾ ਪ੍ਰਿੰਟ ਉਰੇ ਤੱਕ ਦਿੱਤਾ, ਇਹਦੀ ਨਿਸ਼ਾਨੀ ਉਰੇ ਰੱਖ ਕੇ ਆਪਾਂ ਉਰੇ ਤੱਕ ਇਹਨੂੰ ਬਰਾਬਰ ਤੱਕ ਫੋਲਡ ਕਰ ਲਾਂਗੇ ਤਾਂ ਕਿ ਆਪਣਾ ਸੈਂਟਰ ਹੋ ਸਕੇ। ਹਾਂਜੀ, ਇਹਦੇ ਮਾਰ ਕੇ ਲਾ ਦਾਂਗੇ, ਇਸੇ ਤਰ੍ਹਾਂ ਹੀ ਆਪਾਂ ਉਧਰ ਤੱਕ ਮਾਰ ਕੇ ਲਾ ਦਾਂਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਲੈਂਥ ਚਾਹੀਦੀ ਹੈ ਇਹਦੀ, ਆਪਾਂ ਕਿ 41.5 ਇੰਚ ਲੈਂਥ, 41 ਇੰਚ ਆਪਾਂ 41 ਇੰਚ, ਮੇਰਾ ਕਹਿਣ ਦਾ ਮਤਲਬ ਰੈਡੀ ਰੱਖਣੀ ਆ। ਹਾਂਜੀ, ਜਿਸ ਤਰ੍ਹਾਂ ਕਿ ਆਪਾਂ ਨੂੰ 41 ਇੰਚ ਰੈਡੀ ਕਰਨੀ ਹੈਗੀ, ਉਰੇ ਤੋਂ ਆਪਾਂ 41 ਇੰਚ ਰੱਖ ਲਿਆ, 41.5 ਇੰਚ ਆਪਣੀ ਆਹ ਵਾਲੀ ਫੱਟੇ ਤੱਕ ਆ, ਨੀਚੇ ਵਾਲਾ ਫੱਟਾ ਆਪਾਂ ਫੋਲਡ ਕਰਾਂਗੇ ਵਿੱਚ। ਤਾਂ ਉਰੇ ਆਪਾਂ 7 ਇੰਚ ਆਪਾਂ ਨੂੰ ਗਲਾ ਰੈਡੀ ਚਾਹੀਦਾ ਗਾ, 7.5 ਆਪਾਂ ਨੂੰ ਘੇਰੇ ਦਾ ਵੀ ਆਪਣਾ ਪ੍ਰਿੰਟ, ਇੰਨਾ ਪ੍ਰਿੰਟ ਆਪਣਾ ਇੱਥੇ ਤੱਕ ਆਪਣਾ ਘੇਰੇ ਦਾ ਪ੍ਰਿੰਟ ਵੀ, ਹਾਂਜੀ, ਘੇਰੇ ਦਾ ਪ੍ਰਿੰਟ ਵੀ ਆਪਣਾ ਆ ਜਾਊਗਾ ਜੀ। ਹਾਂਜੀ, ਲੈਂਥ ਆਪਾਂ ਲਗਾ ਰੱਖੀ ਆ ਕਿ ਆਪਾਂ ਨੂੰ ਲੈਂਥ ਕਿੰਨੀ ਚਾਹੀਦੀ ਹੈਗੀ। ਤੇ ਹੁਣ ਆਪਾਂ ਜਿਸ ਤਰ੍ਹਾਂ ਕਿ ਇਹਨਾਂ ਦੀ ਹਿੱਪ ਹੈਗੀ ਆ 23 ਇੰਚ ਤੇ ਆਪਾਂ 24, 25, 26, 3 ਇੰਚ ਵੱਧ ਰੱਖ ਕੇ ਲਵਾਂਗੇ ਕਿਉਂਕਿ ਇਹਨਾਂ ਦੇ ਪਾਈਪਿੰਗ ਨਹੀਂ ਕੱਢਣੀਗੀ, ਸਿੰਪਲ ਹੀ ਬਣਾਵਾਂਗੇ। ਜੇ ਆਪਾਂ ਪਾਈਪਿੰਗ ਕੱਢਣੀ ਆ ਤਾਂ ਫਿਰ ਆਪਾਂ 4 ਇੰਚ ਜ਼ਿਆਦਾ ਲਵਾਂਗੇ। ਹਾਂਜੀ, 26 ਦਾ ਹਾਫ ਆਊਗਾ ਜੀ 13, ਆਪਾਂ 13 ਇੰਚ ਉਰੇ ਲਾ ਲਾਂਗੇ। ਕਿਵੇਂ ਹੁਣ ਆਪਾਂ 13 13 ਲਾ ਲਾਂਗੇ, 26 ਇੰਚ ਆਪਾਂ ਨੂੰ ਹਿੱਪ ਦੇ ਅਕੋਰਡਿੰਗ 26 ਚਾਹੀਦਾ ਸੀ।
ਹਾਂਜੀ, ਇਸੇ ਤਰੀਕੇ ਨਾਲ ਹੀ ਆਪਾਂ ਇਹਦੀ ਫਰੰਟ ਪੀਸ ਦੀ ਕਟਿੰਗ ਕਰ ਦਾਂਗੇ। ਜਿਹੜਾ ਆਪਣਾ ਸਾਈਡ ਤੋਂ ਬਚੂਗਾ, ਇਹ ਆਪਾਂ ਬਾਹਾਂ ਲਈ ਲਾਵਾਂਗੇ। ਜਿਹੜਾ ਸਾਈਡ ਤੋਂ ਕੱਪੜਾ ਬਚੂਗਾ ਜੀ, ਇਹ ਬਾਹਾਂ ਲਈ ਹੋ ਜਾਊਗਾ। ਹਾਂਜੀ, ਇਹ ਆਪਣੀ ਕਟਿੰਗ ਹੋ ਗਈ। ਸਾਈਡ ਵਾਲੇ ਦੀ ਆਪਾਂ ਬਾਂਹ ਕੱਢਾਂਗੇ, ਇਹ ਵੀ ਮੈਂ ਤੁਹਾਨੂੰ ਦੱਸੂੰਗੀ, ਐਂਡ ਤੱਕ ਬਣੇ ਰਹੋ ਤੁਸੀਂ। ਹਾਂਜੀ, ਆਪਾਂ ਪ੍ਰਿੰਟ ਦਾ ਵੀ ਧਿਆਨ ਰੱਖਣਾ। ਹੁਣ ਆਪਾਂ ਕੱਢਾਂਗੇ ਇਹਨੂੰ ਖੋਲ੍ਹ ਕੇ ਆਪਾਂ ਬੈਕ ਪੱਲਾ ਕੱਢਾਂਗੇ। ਦੇਖ ਸਕਦੇ ਹੋ ਤੁਸੀਂ, ਆਪਣਾ ਫਰੰਟ ਪੱਲਾ ਨਿਕਲ ਚੁੱਕਿਆ, ਇਹਦੀ ਕਟਾਈ ਕਰ ਲਈ ਆਪਾਂ। ਹੁਣ ਆਪਾਂ ਬੈਕ ਪੱਲਾ ਇਹਦੀ ਕਟਿੰਗ ਕਰਾਂਗੇ। ਇਹਨੂੰ ਆਪਾਂ ਸਾਈਡ ਤੇ ਰੱਖਦੇ ਹੋਏ ਬੈਕ ਪੱਲਾ ਵਿਛਾ ਲਿਆ ਹੈ। ਇਸੇ ਤਰ੍ਹਾਂ ਹੀ ਆਪਾਂ ਫਰੰਟ ਪੱਲਾ ਬੈਕ ਪੱਲੇ ਤੇ ਰੱਖ ਲਵਾਂਗੇ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲੇ ਦੀ ਕਟਿੰਗ ਕਰ ਦਿੱਤੀ। ਹਾਂਜੀ, ਇਸ ਤੋਂ ਬਾਅਦ ਚ ਆਪਾਂ ਕਟਾਈਆਂ ਪਾ ਲਾਂਗੇ ਇਹਦੇ ਤੇ ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਹਾਂਜੀ, ਦੋਨੋਂ ਆਪਾਂ ਬਾਹਾਂ ਦੇ ਪੱਲੇ ਜੋੜ ਲਏ ਆ। ਇਹਦਾ ਪ੍ਰਿੰਟ ਦੇਖ ਲਿਆ ਆਪਾਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਅਲੱਗ-ਅਲੱਗ ਕਰ ਲਾਂਗੇ ਪੀਸਾਂ ਨੂੰ।
ਹਾਂਜੀ, ਜਿਵੇਂ ਕਿ ਆਪਣੀ ਜਿਹੜੀ ਥੋੜ੍ਹੀ ਜਿਹੀ ਕੰਨੀ ਜਿਹੀ ਸੀਗੀ ਵੱਧ, ਆਪਾਂ ਇਹਦੀ ਕਟਿੰਗ ਕਰ ਦਿੱਤੀ ਆ ਤਾਂ ਕਿ ਆਪਣੇ ਬਾਹਾਂ ਦੇ ਵਿੱਚ ਇਹ ਉੱਪਰੋਂ ਜ਼ਿਆਦਾ ਦਿਖਾਈ ਨਾ ਦੇਵੇ, ਸੇਮ ਇੱਕੋ ਜਿਹਾ ਪ੍ਰਿੰਟ ਆ ਸਕੇ ਬਾਹਾਂ 'ਚ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਦੂਜੇ ਪੀਸ ਜਿਹੜਾ ਹੋਊਗਾ ਉਹਦੀ ਕਟਿੰਗ ਕਰ ਲਾਂਗੇ। ਹਾਂਜੀ, ਹੁਣ ਆਪਾਂ ਇੱਧਰਲਾ, ਹਾਂਜੀ, ਆਪਾਂ ਇਸੇ ਤਰ੍ਹਾਂ ਹੀ ਆਹ ਵਾਲੇ ਫੋਲਡ ਕਰ ਲਏ ਹੈਗੇ ਦੂਸਰੇ ਪੱਲੇ। ਹੁਣ ਆਪਾਂ ਇਹਨਾਂ ਨੂੰ ਸੈਂਟਰ 'ਚੋਂ ਕਟਿੰਗ ਕਰ ਲਾਂਗੇ। ਹਾਂਜੀ, ਜੇ ਕੋਈ ਵਾਧ ਘੱਟ ਹੋਊਗੀ ਆਪਾਂ ਇਹਦੀ ਕਟਿੰਗ ਕੱਢ ਲਵਾਂਗੇ। ਹੁਣ ਆਪਾਂ ਇਹ ਸੈਂਟਰ 'ਚੋਂ ਇਹਦੇ 4 ਪੀਸ ਬਣਾ ਲਾਂਗੇ। ਹਾਂਜੀ, ਸੈਂਟਰ ਤੋਂ ਇਹਦੇ 4 ਪੀਸ ਬਣਾ ਲਾਂਗੇ, ਚਾਰੋਂ ਅਲੱਗ-ਅਲੱਗ ਕਰ ਲਾਂਗੇ। ਤਾਂ ਆਪਾਂ ਇੱਕ ਪੱਲੇ ਦੇ ਦੋਨੇ ਪੱਲੇ ਦੋ ਉੱਧਰ ਰੱਖ ਕੇ ਲਾ ਲਾਂਗੇ, ਦੋ ਉੱਧਰ ਰੱਖ ਕੇ ਲਾ ਲਾਂਗੇ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਸੂਟਾਂ ਦੀ ਕਟਿੰਗ ਬਹੁਤ ਹੀ ਆਸਾਨ ਆ। ਕਈ ਭੈਣਾਂ ਜ਼ਿਆਦਾ ਕੰਫਿਊਜ਼ ਹੋ ਜਾਂਦੀਆਂ ਕਿ ਅਸੀਂ ਕਿਸ ਤਰ੍ਹਾਂ ਸੂਟ ਕੱਟਾਂਗੇ। ਆ ਵੀ ਬਹੁਤ ਬਣਾਉਣੀ ਆਸਾਨ ਆਗੀ। ਦੋਨੋਂ ਸਾਈਡ ਇੱਕ ਇੱਕ ਆਪਾਂ ਜੁਆਇੰਟ ਦੇ ਦਾਂਗੇ, ਇੱਕ ਉੱਧਰਲੀ ਸਾਈਡ ਇਸੇ ਤਰ੍ਹਾਂ ਹੀ ਇੱਕ ਇੱਧਰਲੀ ਸਾਈਡ। ਤਾਂ ਆਪਾਂ ਸਿਲਾਈਆਂ ਲਾ ਕੇ ਉਸ ਤੋਂ ਬਾਅਦ 'ਚ ਇਹਨੂੰ ਫੋਲਡ ਕਰਕੇ 'ਚ ਕਟਾਈਆਂ ਆਰਾਮ ਨਾਲ ਪਾ ਸਕਦੇ ਆਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਾਂਹ ਵੀ ਵਧੀਆ ਆਸਾਨੀ ਜਿਹੇ ਤਰੀਕੇ ਨਾਲ ਨਿਕਲ ਜਾਂਦੀ ਹੈਗੀ, ਬਹੁਤ ਹੀ ਸੌਖੇ ਤਰੀਕੇ ਨਾਲ, ਤੇ ਆਪਣਾ ਸੂਟ ਪੂਰਾ ਵਧੀਆ ਰੈਡੀ ਹੋ ਜਾਂਦਾ ਏ। ਇਹਦੇ ਵਿੱਚ ਉੱਪਰਲਾ ਪ੍ਰਿੰਟ ਵੀ ਆ ਜਾਂਦਾ ਗਾ ਤੇ ਨੀਚੇ ਵਾਲਾ ਪ੍ਰਿੰਟ ਵੀ, ਜਿੱਦਾਂ ਕਿ ਗਲੇ ਦਾ ਪ੍ਰਿੰਟ ਵੀ ਆਪਾਂ ਨੂੰ ਆ ਗਿਆ ਤੇ ਉੱਪਰਲਾ ਪ੍ਰਿੰਟ, ਨੀਚੇ ਵਾਲਾ ਪ੍ਰਿੰਟ ਵੀ, ਘੇਰੇ ਦਾ ਪ੍ਰਿੰਟ ਵੀ ਆਪਾਂ ਲੈ ਲਿਆ ਤੇ ਬਹੁਤ ਹੀ ਵਧੀਆ ਸੂਟ ਬਣ ਜਾਣਾ ਆਪਣਾ। ਸੌਖਾ ਜਿਹਾ ਤਰੀਕਾ ਏ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਹਾਂਜੀ, ਤਾਂ ਕਿ ਅਸੀਂ ਅੱਗੇ ਤੋਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵੀਡੀਓ ਬਣਾ ਕੇ ਲੈ ਕੇ ਆਈਏ। ਹਾਂਜੀ, ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਇਹਨੂੰ ਦੂਹਰਾ ਕਰ ਲਾਂਗੇ। ਹਾਂਜੀ, ਇਸੇ ਤਰ੍ਹਾਂ ਹੀ ਫੋਲਡ ਕਰਕੇ ਆਪਣੇ ਚਾਰੋਂ ਪੱਲੇ ਇਕੱਠੇ ਕਰ ਦਿੱਤੇ ਆ। ਇਹ ਪੂਰੇ ਕਮੀਜ਼ ਦੀ ਕਟਿੰਗ ਹੋ ਗਈ ਆ। ਹਾਂਜੀ। ਹਾਂਜੀ, ਇਹ ਆਪਣਾ ਪੂਰਾ ਸੂਟ ਕਟਿੰਗ ਹੋ ਗਿਆ। ਹਾਂਜੀ, ਲਾਈਕ ਕਮੈਂਟ ਜ਼ਰੂਰ ਕਰਿਓ ਕਿੱਦਾਂ ਦੀ ਲੱਗੀ ਵੀਡੀਓ, ਤੇ ਸ਼ੇਅਰ ਵੀ ਜ਼ਰੂਰ ਕਰਿਓ। ਜਿਹੜੀ ਭੈਣ ਨੂੰ ਇਹ ਲੋੜ ਹੋਊਗੀ ਤਾਂ ਜ਼ਰੂਰ ਕਟਿੰਗ ਕਰ ਲੈਣਗੇ, ਉਹਨਾਂ ਤੱਕ ਪਹੁੰਚਾਇਓ। ਹਾਂਜੀ, ਧੰਨਵਾਦ।